ਸ਼੍ਰੀ ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ। ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ ਜੀਓ। ਤਤ ਵਿਚਾਰ ਯਹ ਮਥੁਰਾ, ਜਗ ਤਾਰਨ ਕੋ ਅਵਤਾਰ ਬਨਾਇਓ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਾ ਆਇਓ। ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ ਜੀ, ਵਾਹਿਗੁਰੂ ਜੀ,
ਵਾਹਿਗੁਰੂ ਜੀ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ ਜਪ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਜੀ। ਸਤਿਗੁਰ ਪੂਰੈ ਸੇਵਿਐ
ਵਾਹਿਗੁਰੂ
ਦੁਖਾਂ ਕਾ ਕੋਇ ਨਾ। ਨਾਨਕ ਨਾਮ ਅਰਾਧਿਐ ਕਾਰਜ ਆਵੇ ਰਾਸ। ਨਾਨਕ ਨਾਮ ਅਰਾਧਿਐ ਕਾਰਜ ਆਵੇ ਰਾਸ। ਵਾਹਿਗੁਰੂ ਜੀ ਵਾਹਿਗੁਰੂ ਜਪੋ।
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਜੀ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ
ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ, ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ
ਸਿਮਰਨ ਮੈਨੂੰ।
ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ। ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ ਸੇਵਾ ਤੇ ਸਿਮਰਨ ਮੈਨੂੰ ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ
ਸਿਮਰਨ ਮੈਨੂੰ।
ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ। ਬਖਸ਼ੀ ਗੁਰ ਮੇਰਿਆ, ਸੇਵਾ ਤੇ ਸਿਮਰਨ ਮੈਨੂੰ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦੇਖੋ, ਗੁਣ ਗਾਵਾਂ ਦਿਨ ਰਾਤ, ਗੁਣ ਗਾਵਾਂ ਦਿਨ ਰਾਤ, ਨਾਨਕ ਚਾਉ ਏਕੋ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਸਾਜਨਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰੂ ਜੀ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਸਵਾਓ, ਸਤਿਗੁਰਾਂ ਦੀ ਮਹਾਨ ਕਿਰਪਾ ਰਹਿਮਤ ਬਖਸ਼ਿਸ਼ ਹੋਈ। ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ ਦੇ ਮਹਾਵਾਕਾਂ ਦੇ ਅਨੁਸਾਰ ਆਪ ਨਗਰ ਨਿਵਾਸੀ ਸੰਗਤਾਂ ਪ੍ਰਬੰਧਕਾਂ ਦੇ ਉਪਰਾਲੇ ਦੇ ਨਾਲ ਸਤਿਗੁਰਾਂ ਦੀ ਕਿਰਪਾ ਦੇ ਸਦਕਾ ਆਪਣੇ ਵਡੇਰਿਆਂ ਦੇ ਪਰਉਪਕਾਰਾਂ ਨੂੰ ਯਾਦ ਕਰਦੇ ਹੋਏ ਆਪਣੇ ਬਾਬਿਆਂ ਦੀਆਂ ਕਥਾ ਕਹਾਣੀਆਂ ਨੂੰ ਵਾਚਦਿਆਂ ਵਿਚਾਰਦਿਆਂ ਪਰਸੋਂ ਰੋਜ਼ ਤੋਂ ਲੈ ਕਰਕੇ ਸਤਿਗੁਰਾਂ ਦੇ ਪਾਵਨ ਦਰਬਾਰ ਨਾਲ ਜੁੜ ਕਰਕੇ ਆਪਣੇ ਸਮੇਂ ਔਰ ਸਵਾਸਾਂ ਨੂੰ ਸਫਲ ਬਣਾ ਰਹੇ ਹਾਂ। ਗੁਰੂ ਸਾਹਿਬ ਦੀ ਕਿਰਪਾ ਹੋਈ, ਕਿੰਨੇ ਦਿਨਾਂ ਤੋਂ ਲੈ ਕੇ ਤਕਰੀਬਨ 25 ਕੁ ਤਰੀਕ ਤੋਂ ਲੈ ਕੇ ਦੱਸਿਆ ਪ੍ਰਬੰਧਕਾਂ ਨੇ ਆਪਣੇ ਬੱਚਿਆਂ ਨੂੰ ਆਪਣੇ ਪਰਿਵਾਰਾਂ ਨੂੰ ਗੁਰਮਤ ਨਾਲ ਜੋੜਨ ਵਾਸਤੇ, ਵਿਰਸੇ ਨਾਲ ਜੋੜਨ ਵਾਸਤੇ, ਸਤਿਗੁਰਾਂ ਦੇ ਦਰਸਾਏ ਮਾਰਗ ਤੇ ਤੋਰਨ ਦੇ ਵਾਸਤੇ ਉਪਰਾਲੇ ਕੀਤੇ ਗਏ ਨੇ। ਦਸਤਾਰਾਂ ਦੇ ਕੈਂਪ ਲਗਾਏ ਗਏ ਨੇ ਔਰ ਲੰਮੇ ਕੇਸ ਮੁਕਾਬਲੇ ਕਰਵਾਏ ਗਏ ਨੇ, ਜਿਹਦੇ ਵਿੱਚ ਵੱਡੀ ਗਿਣਤੀ ਵਿੱਚ ਲੜਕਿਆਂ ਨੇ ਔਰ ਲੜਕੀਆਂ ਨੇ, ਬੱਚਿਆਂ ਨੇ ਭਾਗ ਲਿਆ। ਸੋ ਇੱਦਾਂ ਦੇ ਯਤਨ ਕਰਨ ਦੇ ਨਾਲ ਬੱਚਿਆਂ ਦੇ ਅੰਦਰ ਚਾਅ ਪੈਦਾ ਹੁੰਦਾ ਹੈ, ਗੁਰਮਤਿ ਦੀ ਸੋਝੀ ਆਉਂਦੀ ਹੈ, ਪ੍ਰਚਾਰ ਦਾ ਬੜਾ ਸੋਹਣਾ ਇਹ ਯਤਨ ਹੈ। ਤੇ ਨਾਲ ਹੀ ਸਾਹਿਬਾਂ ਦੇ ਪਾਵਨ ਬਾਣੀ ਦੇ ਅਖੰਡ ਜਾਪ ਹੋਏ ਨੇ। ਪਾਠੀ ਸਿੰਘਾਂ ਵੱਲੋਂ ਅਦਬ ਸਤਿਕਾਰ ਦੇ ਨਾਲ ਪਾਵਨ ਬਾਣੀ ਦੇ ਸੰਪੂਰਨ ਜਾਪ ਕੀਤੇ ਗਏ। ਆਪ ਸੰਗਤਾਂ ਨੇ ਸੇਵਾ ਸਿਮਰਨ ਦੇ ਲਾਹੇ ਲਏ।
ਅਖੰਡ ਪਾਠ ਸਾਹਿਬ ਦੀ ਸੰਪੂਰਨਤਾ ਦੇ ਭੋਗ ਪਾਏ ਗਏ ਨੇ। ਹੁਣ ਕੁਝ ਸਮਾਂ ਕਲਯੁਗ ਸਮੇਂ ਦੇ ਪ੍ਰਧਾਨ ਭਗਤੀ ਨਾਲ ਜੁੜ ਕਰਕੇ ਆਪਾਂ ਨੇ ਲਾਹੇ ਲੈਣੇ ਨੇ। ਕੀਰਤਨ ਭਗਤੀ ਕਲਯੁਗ ਸਮੇਂ ਦੀ ਪ੍ਰਧਾਨ ਭਗਤੀ ਹੈ। ਭਗਤ ਨਵੈ ਪ੍ਰਕਾਰ, 9 ਪ੍ਰਕਾਰ ਦੀ ਭਗਤੀ ਦੱਸੀ ਹੈ। ਨੌ ਦਾ ਭਗਤੀ ਕਰਕੇ ਜਾਣਦੇ ਆ, ਜਿਹਦੇ ਚੋਂ ਕੀਰਤਨ ਇੱਕ ਮਹਾਨ ਭਗਤੀ ਹੈ। ਕਲਯੁਗ ਸਮੇਂ ਦੀ ਪ੍ਰਧਾਨ ਭਗਤੀ ਹੈ। ਕਲਯੁਗ ਮੈਂ ਕੀਰਤਨ ਪ੍ਰਧਾਨਾ। ਪਰ ਹਰ ਕੰਮ ਕਰਨ ਦਾ ਕੋਈ ਤਰੀਕਾ ਹੁੰਦਾ ਹੈ, ਕੋਈ ਵਿਧੀ ਵਿਧਾਨ ਹੁੰਦਾ ਹੈ। ਕੀਰਤਨ ਭਗਤੀ ਕਰਨ ਦੀ ਵੀ ਮਰਿਆਦਾ ਹੈ। ਸਿਸਟੇਮੈਟਿਕਲੀ ਨਿਯਮ ਦੇ ਅਨੁਸਾਰ ਤਰੀਕੇ ਦੇ ਨਾਲ ਜਿਹੜਾ ਕੰਮ ਕੀਤਾ ਜਾਵੇ ਉਹ ਸਫਲ ਹੋ ਜਾਂਦਾ ਹੈ, ਸਿਰੇ ਚੜ੍ਹ ਜਾਂਦਾ ਹੈ ਤਰੀਕੇ ਨਾਲ। ਇਹ ਭਗਤੀ ਵੀ ਉਦੋਂ ਹੀ ਪ੍ਰਵਾਨ ਚੜ੍ਹਨੀ ਹੈ ਜਦੋਂ ਮਰਿਆਦਾ ਅਨੁਸਾਰ ਕੀਤੀ ਜਾਏਗੀ। ਕਲਯੁਗ ਮੈਂ ਕੀਰਤਨ ਪ੍ਰਧਾਨਾ, ਮਰਿਆਦਾ ਕੀ ਹੈ? ਗੁਰਮੁਖ ਜਪੀਐ ਲਾਏ ਧਿਆਨਾ। ਗੁਰਮੁਖ ਬਣ ਕੇ ਧਿਆਨ ਲਾ ਕੇ ਜਦੋਂ ਇਸ ਭਗਤੀ ਨਾਲ ਜੁੜਾਂਗੇ, ਫਿਰ ਇੰਨੀ ਕੁ ਪ੍ਰਵਾਨ ਚੜ੍ਹ ਜਾਣੀ ਹੈ ਇਹ ਭਗਤੀ। ਮਹਾਰਾਜ ਬਖਸ਼ਿਸ਼ ਪਤਾ ਕੀ ਕਰਨਗੇ? ਕਹਿੰਦੇ ਆਪ ਤਰੈ ਸਗਲੇ ਕੁੱਲ ਤਾਰੇ। ਭਲਿਆ ਤੂੰ ਆਪ ਹੀ ਨਹੀਂ ਤਰੇਗਾ, ਤੇਰੀਆਂ ਕੁੱਲਾਂ ਤਰਨਗੀਆਂ। ਆਖੋ ਸਤਨਾਮ। ਆਪ ਤਰੈ ਸਗਲੇ ਕੁੱਲ ਤਾਰੇ, ਹਰ ਦਰਗਹਿ ਪਤ ਸਿਉ ਜਾਏਂਦਾ। ਜਦੋਂ ਮਾਲਕ ਦੀ ਦਰਗਾਹ ਵਿੱਚ ਜਾਵੇਂਗਾ, ਉੱਥੇ ਵੀ ਤੇਰਾ ਮਾਣ ਵਧਣਾ ਹੈ। ਦਰਗਾਹ ਵਿੱਚ ਵੀ ਇੱਜ਼ਤ ਹੋਣੀ ਹੈ, ਲਾਜ ਲੈ ਕੇ ਜਾਵੇਂਗਾ, ਵਡਿਆਈ ਲੈ ਕੇ ਜਾਵੇਂਗਾ। ਜਿਹੜੇ ਜਮਾਂ ਦਾ ਦਿਨ ਰਾਤ ਡਰ ਸਤਾਉਂਦਾ ਹੈ, ਮਹਾਰਾਜ ਕਹਿੰਦੇ ਰੇ ਰੇ ਦਰਗਹਿ ਕਹੈ ਨਾ ਕੋ, ਆਓ ਬੈਠ ਆਦਰ ਸੁਭ ਦਿਓ। ਇਸ ਕਰਕੇ ਇਸ ਭਗਤੀ ਨਾਲ ਜੁੜੇ ਆ, ਗੁਰਮੁਖ ਬਣ ਕੇ ਗੁਰੂ ਚਰਨਾਂ ਵਿੱਚ ਬੈਠਿਆਂ ਤੋਂ ਵੱਡੀਆਂ ਨਿਆਮਤਾਂ ਮਿਲਦੀਆਂ ਨੇ। ਆਪਣੇ ਵਡੇਰਿਆਂ ਨੂੰ, ਪਰਉਪਕਾਰਾਂ ਨੂੰ ਯਾਦ ਕਰਨਾ ਵੱਡੇ ਭਾਗਾਂ ਦੀ ਨਿਸ਼ਾਨੀ ਹੈ। ਸੋ ਆਓ ਇਹ ਸਮਾਂ ਸਾਡਾ ਪ੍ਰਵਾਨ ਚੜ੍ਹੇ, ਪ੍ਰਬੰਧਕਾਂ ਦੇ ਉਪਰਾਲੇ ਸਫਲੇ ਹੋਣ। ਅਗਲੀ ਵਿਚਾਰ ਸ਼ੁਰੂ ਕਰਨ ਤੋਂ ਪਹਿਲਾਂ ਗੁਰੂ ਬਖਸ਼ੀ ਫਤਿਹ ਦੀ ਸਾਂਝ ਬਣਾਓ। ਗੁਰੂ ਦਰਬਾਰ ਦੀ ਮਰਿਆਦਾ ਨਿਭਾਉਂਦੇ ਹੋਏ ਚੌਂਕੜੇ ਲਗਾ ਕੇ ਦੋਵੇਂ ਹੱਥ ਜੋੜ ਕੇ ਸਤਿਗੁਰ ਜੀ ਨੂੰ ਸੀਸ ਝੁਕਾਉਂਦੇ ਆ ਅਦਬ ਸਤਿਕਾਰ ਨਾਲ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ। ਰੋਜ਼ ਹੀ ਮਹਾਰਾਜ ਦੇ ਚਰਨਾਂ ਵਿੱਚ ਆ ਕੇ ਕੁਛ ਨਾ ਕੁਛ ਅਸੀਂ ਮੰਗਦੇ ਹਾਂ। ਅਸੀਂ ਇਸ ਘਰ ਦੇ ਮੰਗਤੇ ਹਾਂ। ਦੱਦਾ ਦਾਤਾ ਏਕ ਹੈ।
ਸਭ ਕੋ ਦੇਵਨਹਾਰ। ਪਰ ਅਸੀਂ ਕੀ ਕਹਿਣਾ ਵੀ ਮਾਲਕਾ ਤੂੰ ਦਾਤਾ ਹੈ, ਹਮ ਭੀਖਕ ਭਿਖਾਰੀ ਤੇਰੇ, ਤੂੰ ਨਿਜ ਪਤ ਹੈ ਦਾਤਾ, ਤੂੰ ਸਾਡੀ ਪਤ ਰੱਖਣ ਵਾਲਾ ਹੈ, ਅਸੀਂ ਤੇਰੇ ਦਰ ਦੇ ਮੰਗਤੇ ਹਾਂ। ਹੋਹੋ ਦਇਆਲ ਨਾਮ ਦਿਓ ਮੰਗਤ ਜਨ ਕੋ, ਸਦਾ ਰਹੋ ਰੰਗ ਰਾਤਾ। ਦਿਆਲਤਾ ਦੇ ਘਰ ਵਿੱਚ ਆਓ, ਨਾਮ ਦੀ ਖੈਰ ਸਾਡੀ ਝੋਲੀ ਵਿੱਚ ਪਾਓ, ਇਹ ਨਾਮ ਦੀ ਰੰਗਤ ਸਾਨੂੰ ਚੜ ਜਾਏ, ਫਿਰ ਜ਼ਿੰਦਗੀ ਜਿਉਣ ਦਾ ਆਨੰਦ ਆ ਜਾਣਾ। ਜਿਨ੍ਹਾਂ ਨੂੰ ਨਾਮ ਦਾ ਰੰਗ ਚੜ ਜਾਏ, ਇਹ ਐਸਾ ਰੰਗ ਹੈ, ਜਿਨ੍ਹਾਂ ਨੂੰ ਇਹ ਚੜਿਆ ਉਹ ਚਰਖੜੀਆਂ ਤੇ ਵੀ ਚੜ ਗਏ, ਉਹ ਆਰਿਆਂ ਥੱਲੇ ਵੀ ਖੜ ਗਏ, ਉਹ ਦੇਗਾਂ ਵਿੱਚ ਵੀ ਕੱਢ ਗਏ, ਪਰ ਇਹ ਰੰਗ ਉਤਰਦਾ ਨਹੀਂ, ਪਰ ਇਹ ਰੰਗ ਉਤਰਦਾ ਨਹੀਂ। ਇਹ ਪ੍ਰਬੰਧਕਾਂ ਦਾ ਉਪਰਾਲਾ ਹੈ। ਸਤਿਕਾਰਯੋਗ ਬਾਬਾ ਅਮਰੀਕ ਸਿੰਘ ਜੀ ਇਸ ਘਰ ਦੇ ਮੁੱਖ ਸੇਵਾਦਾਰ, ਵੱਡੀ ਕਿਰਪਾ ਮਹਾਰਾਜ ਦੀ ਇਹਨਾਂ ਤੇ। ਇਹਨਾਂ ਦੇ ਮਨ 'ਚ ਚਾਅ ਰਹਿੰਦਾ ਹੈ ਵੀ ਬੱਚਿਆਂ ਨੂੰ ਜੋੜਿਆ ਜਾਵੇ। ਦੇਖੋ, ਗੁਰੂ ਘਰ ਦੇ ਗ੍ਰੰਥੀ ਸਿੰਘ ਸਾਹਿਬਾਨ ਦਾ ਫਰਜ਼ ਇਹੀ ਹੁੰਦਾ ਹੈ ਵੀ ਉਹ ਗੁਰੂ ਨਾਨਕ ਦੇ ਘਰ ਦੀ ਆਵਾਜ਼ ਘਰ ਘਰ ਵਿੱਚ ਪਹੁੰਚਾਵੇ। ਮੇਰੇ ਸਾਹਿਬ ਬਾਣੀ ਰਾਹੀਂ ਕੀ ਕਹਿੰਦੇ ਨੇ, ਆਪਣਾ ਫਰਜ਼ ਸਮਝ ਕੇ ਹੋਰਨਾਂ ਨੂੰ ਸਮਝਾਵੇ। ਸੋ ਇਹਨਾਂ ਦਾ ਵੀ ਨਾਲ ਸਹਿਯੋਗ ਹੈ ਪ੍ਰਬੰਧਕਾਂ ਦੇ। ਬੇਨਤੀ ਹੈ ਜਿਹੜੇ ਬੱਚਿਆਂ ਨੇ ਭਾਗ ਲਿਆ ਕੰਪੀਟੀਸ਼ਨ ਦੇ ਵਿੱਚ, ਉਹ ਦਰਬਾਰ ਸਾਹਿਬ ਵਿੱਚ ਆ ਕੇ ਜੁੜ ਕੇ ਬੈਠਣ ਦੀ ਕਿਰਪਾਲਤਾ ਕਰੋ। ਜਿਹੜੇ ਵਿਰਸੇ ਨਾਲ ਜੁੜਨ ਲੱਗੇ ਆ, ਜਿਹੜੀਆਂ ਦਸਤਾਰਾਂ ਸਿਰ ਤੇ ਸਜਾਉਣੀਆਂ ਸਿੱਖੀਆਂ ਨੇ, ਜਿਹੜੇ ਕੇਸ ਅਸੀਂ ਸਿਰ ਤੇ ਸਜਾਉਣੇ ਨੇ, ਜਿਹੜੇ ਕੇਸਾਂ ਦੀ ਸੰਭਾਲਣਾ ਕਰਨੀ ਹੈ, ਕਿਉਂ ਕਰਨੀ ਹੈ, ਇਸ ਗੱਲ ਦੀ ਅਸੀਂ ਸਮਝ ਵੀ ਲੈ ਲਈਏ। ਗੁਰ ਇਤਿਹਾਸ ਦੇ ਰਾਹੀਂ, ਗੁਰਬਾਣੀ ਦੇ ਰਾਹੀਂ ਕਿਉਂ ਰਖਾਏ ਜਾ ਰਹੇ ਨੇ ਕੇਸ, ਕਿਉਂ ਦਸਤਾਰਾਂ ਬਣਾਈਆਂ ਜਾ ਰਹੀਆਂ ਨੇ, ਇਸ ਗੱਲ ਦੀ ਸਾਨੂੰ ਸਮਝ ਵੀ ਆਵੇ। ਕਿਉਂ ਗੁਰੂ ਪ੍ਰਤੀ ਸਾਡਾ ਪ੍ਰੇਮ ਸਾਡੇ ਅੰਦਰੋਂ ਜਗਾਇਆ ਜਾ ਰਿਹਾ ਹੈ, ਇਸ ਗੱਲ ਦੀ ਸਮਝ ਆਵੇ। ਜਿਹੜਾ ਪ੍ਰੇਮ ਹੈ ਨਾ, ਪ੍ਰੇਮ ਹੈ ਕਿ ਢਾਈ ਅੱਖਰਾਂ ਦਾ ਸ਼ਬਦ, ਪਰ ਇਹਦੀ ਪਰਿਭਾਸ਼ਾ ਬੜੀ ਬੜੀ ਵੱਡੀ ਹੈ। ਜੇ ਪ੍ਰੇਮ ਦੇ ਸ਼ਬਦੀ ਅਰਥ ਕਰੀਏ, ਜਿਹਦੇ ਚੋਂ ਮੈਂ ਪਰੇ ਹੋ ਜੇ, ਪਰੇ ਮੈਂ, ਜਿਹਦੇ ਚੋਂ ਮੈਂ ਪਰੇ ਹੋ ਜੇ, ਉਹ ਪ੍ਰੇਮ ਹੈ। ਤੇ ਜਿਹੜਾ ਇਹ ਪ੍ਰੇਮ ਹਿਰਦੇ ਚ ਵਸਾ ਲੇ ਗੁਰੂ ਪ੍ਰਤੀ, ਉਹ ਪ੍ਰੇਮੀ ਹੈ। ਇਤਿਹਾਸ ਵਿੱਚ ਪੜ੍ਹ ਕੇ ਵੇਖੋ, ਇਹੋ ਜਿਹੇ ਬੜੇ ਪ੍ਰੇਮੀ ਹੋਏ ਨੇ। ਭਾਈ ਸਾਹਿਬ ਭਾਈ ਸ਼ਹੀਦ ਤਾਰੂ ਸਿੰਘ ਦੀਆਂ ਫੋਟੋਆਂ ਸਾਡੇ ਘਰਾਂ 'ਚ ਲੱਗੀਆਂ ਨੇ। ਇੱਥੋਂ ਸਮਝ ਲੈ ਕੇ ਆਪਣੇ ਬੱਚਿਆਂ ਨੂੰ ਸਮਝਾਈਏ ਵੀ ਕੌਣ ਨੇ। ਅਸੀਂ ਰੋਜ਼ ਅਰਦਾਸ ਕਰਦੇ ਹਾਂ, ਸਿੱਖੀ ਕੇਸਾਂ ਸਵਾਸਾਂ ਸੰਗ ਨਿਭੇ।
ਉਹ ਸ਼ਹੀਦ ਭਾਈ ਤਾਰੂ ਸਿੰਘ ਨੇ ਸਮੇਂ ਦੇ ਹਾਕਮਾਂ ਵੱਲੋਂ ਕੇਸ ਕਤਲ ਕਰਨ ਦਾ ਹੁਕਮ ਹੋਇਆ ਉਹਨਾਂ ਦੇ। ਕਹਿੰਦੇ ਕੇਸ ਕਤਲ ਨਹੀਂ ਕਰਾਉਣੇ, ਆਪਣੀ ਖੋਪਰੀ ਤੱਕ ਉਤਰਵਾ ਲਈ। ਆਖੋ ਸਤਨਾਮ।
ਗੁਰੂ ਜੀ।
ਕਿਉਂਕਿ ਜਿਹੜੇ ਇਹ ਕੇਸ ਨੇ, ਇਹ ਨਾ ਬੰਦੇ ਦੀ ਸੁੰਦਰਤਾ ਦਾ ਅੰਤਮ ਸਰੂਪ ਨੇ, ਅੰਤਮ ਸਰੂਪ, ਅਲਟੀਮੇਟ ਸੈਂਸ ਆਫ ਬਿਊਟੀ, ਅੰਤਮ ਸਰੂਪ ਨੇ। ਹਰ ਕੋਈ ਸੋਹਣਾ ਬਣਨਾ ਚਾਹੁੰਦਾ ਹੈ, ਮਹਾਰਾਜ ਨੇ ਕੇਸਾਂ ਨਾਲ ਸੁੰਦਰਤਾ ਬਖਸ਼ੀ ਹੈ। ਪਰ ਜਿਨ੍ਹਾਂ ਦੇ ਸਿਰ ਤੇ ਕੇਸ ਨਹੀਂ, ਜਿਨ੍ਹਾਂ ਦੇ ਕੋਲ ਸ਼ਸਤਰ ਨਹੀਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਤਾ ਕੀ ਕਹਿੰਦੇ ਆ? ਬਿਨ ਸ਼ਸਤਰ ਕੇਸੰ ਨਰੂ ਭੇਡ ਜਾਣੈ। ਜਿਹੜੇ ਸ਼ਸਤਰਧਾਰੀ ਨਹੀਂ, ਜਿਨ੍ਹਾਂ ਨੇ ਸੀਸ ਤੇ ਕੇਸ ਨਹੀਂ ਰੱਖੇ, ਕਹਿੰਦੇ ਉਹ ਭੇਡ ਨੇ। ਆਖੋ ਸਤਨਾਮ।
ਵਾਹਿਗੁਰੂ ਜੀ।
ਮਹਾਰਾਜ ਕਹਿੰਦੇ ਮੈਨੂੰ ਪ੍ਰਵਾਨ ਨਹੀਂ। ਅਸੀਂ ਕੇਸ ਕਤਲ ਕਰਾ ਕੇ ਬਿਊਟੀ ਪਾਰਲਰਾਂ ਸੈਲੂਨਾਂ ਦੇ ਵਿੱਚ ਪਤਾ ਨਹੀਂ ਕਿਹੜੀ ਸੁੰਦਰਤਾ ਲੱਭਦੇ ਫਿਰਦੇ ਆਂ। ਉਹ ਮਹਾਰਾਜ ਨੇ ਕੋਈ ਘਾਟ ਰੱਖਤੀ ਸਾਡੇ 'ਚ, ਜਿਹੜੀ ਅਸੀਂ ਬਿਊਟੀ ਪਾਰਲਰਾਂ 'ਚ ਜਾ ਕੇ ਆਪਣੇ ਆਪ ਨੂੰ ਸਜਾਉਂਦੇ ਆ, ਸੋਹਣੇ ਬਣਦੇ ਆ। ਸ਼ੇਰ ਦੇ ਸਰੀਰ ਤੇ ਕੇਸ ਹੁੰਦੇ ਨੇ, ਉਹਨਾਂ ਨਾਲ ਹੀ ਫੱਬ ਹੈ, ਉਹਦੀ ਰੋਹਬ ਹੈ। ਸ਼ੇਰ ਦੇ ਕੇਸ ਕੱਟ ਦਿਓ, ਕਿੱਦਾਂ ਦਾ ਲੱਗਦਾ ਵੇਖ ਲਿਓ ਕੇਸਾਂ ਨਾਲ। ਮਹਾਰਾਜ ਕਹਿੰਦੇ ਸਾਬਤ ਸੂਰਤ ਹੈ ਇਹ, ਕੇਸਾਂ ਨਾਲ ਹੀ ਸਾਬਤ ਸੂਰਤ ਬਣਦੀ ਹੈ। ਜਿਨ੍ਹਾਂ ਨੇ ਕੇਸ ਕਟਾਤੇ ਉਹ ਲੱਖ ਧਰਮੀ ਬਣੇ ਫਿਰਨ, ਮਹਾਰਾਜ ਕਹਿੰਦੇ ਉਹ ਬੇਈਮਾਨ ਨੇ, ਇਹੋ ਜਿਹੇ ਬੰਦਿਆਂ ਦਾ ਕੋਈ ਈਮਾਨ ਨਹੀਂ ਹੁੰਦਾ। ਸਾਬਤ ਸੂਰਤ ਰੱਬ ਦੀ ਭੰਨੇ ਬੇਈਮਾਨ, ਜਿਹਦਾ ਕੋਈ ਈਮਾਨ ਨਹੀਂ, ਧਰਮ ਨਹੀਂ, ਉਹੀ ਇਹ ਸੂਰਤ ਨੂੰ ਭੰਨਦਾ, ਕੇਸ ਕਤਲ ਕਰਾਉਂਦਾ। ਕੇਸ ਗੁਰੂ ਕੀ ਮੋਹਰ ਨੇ। ਸ਼ਹੀਦ ਭਾਈ ਤਾਰੂ ਸਿੰਘ ਵਰਗਿਆਂ ਨੇ ਸਿੱਖੀ ਕੇਸਾਂ ਸਵਾਸਾਂ ਸੰਗ ਨਿਭਾਈ ਹੈ। ਅਸੀਂ ਗੁਰੂ ਗੁਰੂ ਕਹਿ ਕੇ ਤੇ ਮੱਥੇ ਟੇਕਦੇ ਹਾਂ, ਪਰ ਗੁਰੂ ਦੇ ਮੁਰੀਦ ਨਹੀਂ ਬਣਦੇ। ਮੁਰੀਦ ਉਹ ਬਣਨਗੇ ਜਿਹੜੇ ਮਹਾਰਾਜ ਦੇ ਬਚਨ ਕਮਾਉਣਗੇ। ਮਹਿੰਗੇ ਰੁਮਾਲੇ ਦੇਗਾਂ ਕਰਾਉਣ ਦੇ ਨਾਲ, ਰੁਮਾਲੇ ਚੜਾਉਣ ਨਾਲ, ਮਾਇਆ ਚੜਾਉਣ ਦੇ ਨਾਲ ਉਹ ਖੁਸ਼ ਨਹੀਂ ਹੁੰਦਾ। ਰੁਮਾਲਾ ਚੁੱਕ ਕੇ ਵੇਖੋ ਮਹਾਰਾਜ ਕਹਿੰਦੇ ਕੀ ਨੇ, ਜੋ ਕਹਿੰਦੇ ਨੇ ਉਹ ਬਚਨ ਕਮਾਉਣ ਦੇ ਵਿੱਚ ਉਹਦੀ ਖੁਸ਼ੀ ਹੈ। ਜਿਨਕੇ ਦਿਨ ਮਨਾਤੇ ਹੋ ਉਨਕੀ ਬਾਤ ਵੀ ਮਾਨਾ ਕਰੋ। ਜਿਹਦੇ ਦਿਨ ਮਨਾਈਦੇ ਨੇ ਉਹਦੀ ਗੱਲ ਵੀ ਮੰਨੀਏ। ਧੰਨ ਗੁਰੂ ਅਰਜਨ ਦੇਵ ਮਹਾਰਾਜ ਦਾ ਪਾਵਨ ਸ਼ਹੀਦੀ ਪੁਰਬ ਮਨਾ ਰਹੇ ਹਾਂ। ਕਿਉਂ ਸ਼ਹੀਦੀ ਹੋਈ ਮਹਾਰਾਜ ਦੀ? ਸਾਰਿਆਂ ਨੂੰ ਪਤਾ ਹੈ, ਇਤਿਹਾਸ ਪੜ੍ਹਦਿਆਂ ਨੂੰ ਜ਼ਿੰਦਗੀਆਂ ਲੰਘ ਗਈਆਂ, ਲੰਘ ਵੀ ਜਾਣਗੀਆਂ। ਇੱਥੇ ਅਸੀਂ ਕਿਸੇ ਨੂੰ ਸਿਖਾਉਣ ਨਹੀਂ ਆਏ, ਆਪਾਂ ਵਿਚਾਰ ਕਰਨ ਵਾਸਤੇ ਆਏ ਹਾਂ। ਕਿਤੇ ਵਿਚਾਰਦੇ ਹਾਂ, ਪੜ੍ਹਦੇ ਹਾਂ, ਕੋਈ ਮੰਨਣ ਵਾਲੀ ਘੜੀ ਆ ਜਾਏ ਵੀ ਇਤਿਹਾਸ ਵਿੱਚੋਂ ਸਾਨੂੰ ਕੀ ਸਿਖਾਇਆ ਜਾ ਰਿਹਾ। ਗੁਰ ਸ਼ਬਦ ਦਾ ਕਿਣਕਾ ਸਾਡੇ ਹਿਰਦੇ 'ਚ ਵਸ ਜਾਏ। ਜੋ ਮਹਾਰਾਜ ਨੇ ਪੂਰਨੇ ਪਾਏ ਨੇ ਅਸੀਂ ਉਹਨਾਂ ਤੇ ਚੱਲੀਏ, ਸਿਧਾਂਤਾਂ ਤੇ ਪਹਿਰਾ ਦਈਏ। ਜੋ ਮਹਾਰਾਜ ਕਹਿ ਰਹੇ ਨੇ ਅਸੀਂ ਮੰਨਣ ਲਈ ਤਿਆਰ ਹੋਈਏ। ਇਸ ਕਰਕੇ ਆ ਸਮਾਗਮ ਕੀਤੇ ਗਏ ਨੇ। ਸਾਰੇ ਇਤਿਹਾਸ ਤੋਂ ਜਾਣੂ, ਧੰਨ ਗੁਰੂ ਅਰਜਨ ਦੇਵ ਮਹਾਰਾਜ ਨੂੰ ਤੱਤੀਆਂ ਤਵੀਆਂ ਤੇ ਬਹਿ ਕੇ ਸ਼ਹੀਦ ਕੀਤਾ ਗਿਆ। ਉਸ ਤੋਂ ਪਹਿਲਾਂ ਹੋਰ ਬੜੇ ਤਸੀਹੇ ਦਿੱਤੇ ਗਏ ਨੇ। ਕਿਉਂ ਭਲਾ? ਕਿਸੇ ਦੀ ਤਾਕਤ ਸੀ ਮਹਾਰਾਜ ਨੂੰ ਤਵੀਆਂ ਤੇ ਬਿਠਾ ਦਿੰਦਾ? ਉਹ ਸ੍ਰਿਸ਼ਟੀ ਦੇ ਮਾਲਕ ਨੇ, ਪਰ ਮਹਾਰਾਜ ਨੇ ਸਾਨੂੰ ਸਿਖਾਇਆ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਨੇ ਇਹ ਰਾਹ ਜਦੋਂ ਇਹ ਮਾਰਗ ਸਾਡੇ ਵਾਸਤੇ ਸਾਨੂੰ ਦਿਖਾਇਆ ਨਾ, ਜਪਜੀ ਸਾਹਿਬ ਦੇ ਸ਼ੁਰੂ 'ਚ ਹੀ ਕਹਿੰਦੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਦੁਨੀਆ 'ਚ ਸਚਿਆਰ ਕਿਵੇਂ ਹੋਈਦਾ, ਦੁਨੀਆ 'ਚ ਮਾਣ ਕਿਵੇਂ ਵੱਧਦਾ? ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਝੂਠ ਦੀ ਪਾਲ ਹੈ ਜਿਹੜੀ ਕੰਧ ਹੈ, ਉਹ ਕਿਵੇਂ ਟੁੱਟ ਸਕਦੀ ਹੈ? ਸਾਰੀ gurbani ਇਸੇ ਸਵਾਲ ਦਾ ਜਵਾਬ ਹੈ ਵੀ ਦੁਨੀਆ 'ਚ ਸਚਿਆਰ ਕਿਵੇਂ ਹੋਣਾ, ਕੂੜ ਤੋਂ ਕਿਨਾਰਾ ਕਿਵੇਂ ਕੀਤਾ ਜਾ ਸਕਦਾ ਹੈ। ਅਗਲੀ ਪੰਕਤੀ ਵਿੱਚ ਧੰਨ ਗੁਰੂ ਨਾਨਕ ਦੇਵ ਮਹਾਰਾਜ ਸਾਨੂੰ ਜਵਾਬ ਦਿੰਦੇ, ਕਹਿੰਦੇ ਹੁਕਮ ਰਜਾਈ ਚੱਲਣਾ ਨਾਨਕ ਲਿਖਿਆ ਨਾਲ। ਰਜਾ 'ਚ ਰਹਿਣਾ, ਉਹਦੇ ਹੁਕਮ 'ਚ ਰਹਿਣਾ। ਰਜਾ ਕੀ ਹੈ? ਭਾਵੇਂ ਦੁੱਖ ਆ ਜਾਣ ਤਾਂ ਵੀ ਮਹਾਰਾਜ ਦੇ ਚਰਨਾਂ 'ਚ ਅਰਦਾਸ ਕਰਨੀ ਹੈ। ਸੁੱਖ ਆਉਣ ਜ਼ਿੰਦਗੀ 'ਚ ਤਾਂ ਸ਼ੁਕਰ ਕਰਨਾ ਹੈ। ਜੇ ਸੁੱਖ ਦੇ ਤਾਂ ਤੁਝੈ ਅਰਾਧੀ, ਦੁੱਖ ਵੀ ਤੁਝੈ ਧਿਆਈ। ਜੇ ਭੁੱਖ ਦੇ ਤਾਂ ਇਤੇ ਰਾਜਾਂ ਦੁੱਖ ਵਿੱਚ ਸੂਖ ਮਨਾਈ।
ਸੂਖ ਮਨਾਈ।
ਦੁੱਖਾਂ ਸੁੱਖਾਂ ਦੇ ਵਿੱਚ ਉਹਦਾ ਸ਼ੁਕਰ ਹੀ ਕਰਨਾ, ਇਹ ਰਜਾ ਹੁੰਦੀ ਹੈ। ਇਹ ਗੁਰੂ ਪ੍ਰਤੀ ਸ਼ਰਧਾ ਹੈ, ਪ੍ਰੇਮ ਹੈ। ਜਿਨ੍ਹਾਂ ਨੇ ਇਹ ਪ੍ਰੇਮ ਧਾਰਨ ਕਰ ਲਿਆ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮੋਹਰੇ ਲਾ ਦਿੱਤੀ, ਕਹਿੰਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਇਸੇ ਸਿਧਾਂਤ ਨੂੰ ਅੱਗੇ ਤੋਰਦੇ ਆ ਧੰਨ ਗੁਰੂ ਅਰਜਨ ਦੇਵ ਮਹਾਰਾਜ। ਤਵੀਆਂ ਤੇ ਬਹਿ ਕੇ ਸਿੱਖ ਨੂੰ ਸਿਖਾਇਆ ਹੈ ਵੀ ਦੁੱਖਾਂ ਨਾਲ ਕਿਵੇਂ ਨਜਿੱਠਿਆ ਜਾ ਸਕਦਾ ਹੈ, ਸਬਰ ਦੇ ਨਾਲ ਜ਼ਬਰ ਨੂੰ ਕਿਵੇਂ ਠੱਲਿਆ ਜਾ ਸਕਦਾ ਹੈ। ਇਹੀ ਗੁਰੂ ਨਾਨਕ ਦੇ ਬਚਨ ਤਵੀਆਂ ਤੇ ਬਹਿ ਕੇ ਮਹਾਰਾਜ ਨੇ ਦੁਹਰਾਏ ਨੇ। ਸਿੱਖਾ ਤੈਨੂੰ ਸਿਖਾਉਣਾ ਸੀ ਕੁਛ, ਤੇਰਾ ਕੀਆ ਮੀਠਾ ਲਾਗੈ। ਹੁਕਮ ਰਜਾਈ ਚੱਲਣਾ, ਉਹੀ ਗੁਰੂ ਨਾਨਕ ਪਾਤਸ਼ਾਹ ਦੇ ਬਚਨ, ਤੇਰਾ ਕੀਆ ਮੀਠਾ ਲਾਗੈ, ਹਰ ਨਾਮ ਪਦਾਰਥ ਨਾਨਕ ਮੰਗੈ।